ਦੋਸਤੋ, ਅੱਜ ਕੱਲ੍ਹ ਪਾਲਤੂ ਜਾਨਵਰ ਰੱਖਣ ਦਾ ਸ਼ੌਂਕ ਜਾਂ ਫਿਰ ਰੁਝਾਨ ਆਮ ਲੋਕਾਂ ਦੇ ਵਿੱਚ ਵੀ ਵੱਧਦਾ ਜਾ ਰਿਹਾ ਹੈ। ਸਾਨੂੰ ਕੁੱਤੇ, ਬਿੱਲੀਆਂ, ਤੋਤੇ, ਚਿੜੀਆਂ ਤੋਂ ਇਲਾਵਾ ਹੋਰ ਕਈ ਪ੍ਰਕਾਰ ਦੇ ਪਾਲਤੂ ਜਾਨਵਰ ਆਮ ਘਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਜਾਂਦੇ ਹਨ ਅਤੇ ਇਹਨਾਂ ਲੋਕਾਂ ਦਾ ਸ਼ੌਂਕ ਪੂਰਾ ਕਰਨ ਦੇ ਲਈ ਕੁਝ ਲੋਕਾਂ ਦੇ ਵੱਲੋਂ ਪਾਲਤੂ ਜਾਨਵਰਾਂ ਦੀ ਬਰੀਡਿੰਗ ਕਰਵਾਉਣ ਅਤੇ ਪਾਲਤੂ ਜਾਨਵਰਾਂ ਦੇ ਬੱਚੇ ਵੇਚਣ ਦਾ ਕੰਮ ਵੀ, ਕਾਰੋਬਾਰ ਵੀ ਕੀਤਾ ਜਾ ਰਿਹਾ ਹੈ। ਅਤੇ ਜੇਕਰ ਤੁਸੀਂ ਵੀ ਪਾਲਤੂ ਜਾਨਵਰਾਂ ਦਾ ਕੋਈ ਕਾਰੋਬਾਰ ਕਰ ਰਹੇ ਹੋ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਪਾਲਤੂ ਜਾਨਵਰਾਂ ਦੀ ਬਰੀਡਿੰਗ ਕਰਵਾਉਣ ਅਤੇ ਪਾਲਤੂ ਜਾਨਵਰਾਂ ਦੇ ਬੱਚੇ ਵੇਚਣ ਦਾ ਕੰਮ ਕਰਨ ਵਾਲਿਆਂ ਦੇ ਕੰਮ ਨੂੰ ਆਰਗੇਨਾਈਜ਼ ਤਰੀਕੇ ਦੇ ਨਾਲ ਕਰਨ ਦੇ ਲਈ ਇੱਕ ਬੋਰਡ ਦਾ ਗਠਨ ਕੀਤਾ ਗਿਆ ਹੈ ਅਤੇ ਹੁਣ ਇਸ ਕੰਮ ਕਰਨ ਵਾਲੇ ਸਾਰੇ ਲੋਕਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਵੇਗੀ ਅਤੇ ਇਹਨਾਂ ਦੇ ਉੱਪਰ ਸਰਕਾਰ ਦੀ ਨਿਗਰਾਨੀ ਵੀ ਹੋਵੇਗੀ। ਤਾਂ ਫਿਰ ਇਹ ਵਾਲਾ ਬੋਰਡ ਗਠਨ ਕਰਨ ਦੇ ਪਿੱਛੇ ਸਰਕਾਰ ਦੀ ਮਨਸ਼ਾ ਕਿਆ ਹੈ, ਇਸ ਕੰਮ ਕਰਨ ਵਾਲੇ ਲੋਕਾਂ ਨੂੰ ਇਸ ਦਾ ਕੀ ਫਾਇਦਾ ਜਾਂ ਨੁਕਸਾਨ ਹੋਣ ਜਾ ਰਿਹਾ ਹੈ, ਆਮ ਲੋਕਾਂ ਨੂੰ ਇਸ ਦਾ ਕੀ ਨਫਾ ਨੁਕਸਾਨ ਹੋਵੇਗਾ ਅਤੇ ਉਪਭੋਗਤਾ, ਖਾਸ ਕਰਕੇ ਉਹ ਲੋਕ ਜਿਹੜੇ ਪਾਲਤੂ ਜਾਨਵਰਾਂ ਨੂੰ ਰੱਖਣ ਦਾ ਸ਼ੌਂਕ ਰੱਖਦੇ ਨੇ, ਉਹਨਾਂ ਲੋਕਾਂ ਨੂੰ ਇਸ ਦਾ ਕੀ ਫਾਇਦਾ ਨੁਕਸਾਨ ਹੋਣ ਜਾ ਰਿਹਾ ਹੈ, ਇਹ ਸਾਰੀ ਗੱਲਬਾਤ ਕਰਨ ਦੇ ਲਈ ਅਤੇ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਜੁੜ ਰਹੇ ਹਨ ਪਸ਼ੂ ਪਾਲਣ ਵਿਭਾਗ ਦੇ ਡਿਪਟੀ ਡਾਇਰੈਕਟਰ ਡਾਕਟਰ Gurpreet Singh। Doctor ਸਾਹਿਬ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਪਾਲਤੂ ਜਾਨਵਰਾਂ ਦਾ ਅਜਿਹਾ ਕਾਰੋਬਾਰ ਕਰਨ ਵਾਲੇ ਲੋਕਾਂ ਦੀ ਹੁਣ ਤੱਕ ਕੀ ਸਥਿਤੀ ਸੀ, ਕਿਉਂਕਿ ਹੁਣ ਤਾਂ ਬੋਰਡ ਦਾ ਗਠਨ ਹੋ ਗਿਆ ਅਤੇ ਇਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਵੇਗੀ।
ਇਹ ਅਸਲ ਦੇ ਵਿੱਚ ਸਾਡੇ ਮਾਣਯੋਗ ਕੈਬਨਿਟ ਮੰਤਰੀ ਨੇ ਪਸ਼ੂ ਪਾਲਣ ਵਿਭਾਗ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਤੇ ਪ੍ਰਿੰਸੀਪਲ ਸੈਕਟਰੀ ਰਾਹੁਲ ਭੰਡਾਰੀ ਜੀ, ਇੱਕ ਮੀਟਿੰਗ ਹੋਈ ਪਸ਼ੂ ਭਲਾਈ ਬੋਰਡ ਦੇ ਨਾਲ 21 ਫਰਵਰੀ 2025 ਨੂੰ। ਉਹਦੇ ਵਿੱਚ ਇਹ ਡਿਸਾਈਡ ਕੀਤਾ ਗਿਆ ਕਿ ਵੀ ਜਿੰਨੇ ਵੀ ਜਿਹੜੀ ਬਰੀਡਿੰਗ ਹੋ ਰਹੀ ਹੈ ਜਾਂ ਕੋਈ ਖਰੀਦ ਵੇਚ ਹੋ ਰਿਹਾ, ਇਹ ਪੰਜਾਬ ਦੇ ਵਿੱਚ ਓਨੇ ਵਧੀਆ ਢੰਗ ਦੇ ਨਾਲ ਆਰਗੇਨਾਈਜ਼ ਨਹੀਂ ਹੈਗਾ। ਤਾਂ ਇਸ ਲਈ ਉੱਥੇ ਉਹਨਾਂ ਨੇ ਇਹ ਹੁਕਮ ਜਾਰੀ ਕੀਤੇ ਕਿ ਆਪਾਂ ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਰਜਿਸਟਰ ਕਰਨਾ ਹੈ ਤੇ ਜ਼ਿਲ੍ਹੇ ਲੈਵਲ ਦੇ ਉੱਤੇ, ਤਹਿਸੀਲ ਲੈਵਲ ਦੇ ਉੱਤੇ ਹਾਈ ਲੈਵਲ ਕਮੇਟੀਆਂ ਬਣਾਉਣੀਆਂ ਨੇ ਤਾਂ ਕਿ ਇਹ ਸਾਰੀਆਂ ਚੀਜ਼ਾਂ ਨੂੰ ਆਰਗੇਨਾਈਜ਼ ਕੀਤਾ ਜਾ ਸਕੇ। ਆਰਗੇਨਾਈਜ਼ ਦਾ ਮੇਰੇ ਵੱਲੋਂ ਮਤਲਬ ਇਹ ਹੈ ਵੀ ਜਿਹੜਾ ਬੰਦਾ ਵਧੀਆ ਕਰ ਰਿਹਾ, ਉਹ ਇਸ ਕਿੱਤੇ ਨੂੰ ਅੱਛੀ ਤਰ੍ਹਾਂ ਅੱਗੇ ਲੈ ਕੇ ਜਾਊਗਾ ਤੇ ਜਿਹੜਾ ਬੰਦਾ ਗਲਤ ਕੰਡੀਸ਼ਨਾਂ, ਮਾੜੇ ਹਾਲਾਤਾਂ ਦੇ ਵਿੱਚ ਕਰ ਰਿਹਾ, ਤਾਂ ਉਹਨੂੰ ਇਹ ਹਰ ਹਾਲਤ ਦੇ ਵਿੱਚ ਉਹਦੀ ਚੈਕਿੰਗ ਹੋਊਗੀ ਤੇ ਸਰਕਾਰ ਉਹਨੂੰ ਬੰਦ ਕਰਾਊਗੀ।
ਡਾਕਟਰ ਸਾਹਿਬ, ਕਿਹੜੇ-ਕਿਹੜੇ ਪਾਲਤੂ ਜਾਨਵਰ ਇਸ ਕੈਟਾਗਰੀ ਦੇ ਵਿੱਚ ਆਉਂਦੇ ਨੇ?
ਹਾਂਜੀ, ਇਹਦੇ ਆਪਣੇ ਅੱਜ ਕੱਲ ਜਿੱਦਾਂ ਆਪਾਂ ਕਹੀਏ ਤਾਂ ਬਹੁਤ ਜ਼ਿਆਦਾ ਤਾਂ ਹੈਗੇ ਨੇ ਡੌਗਸ, ਅੱਜ ਕੱਲ ਕੈਟਸ ਦਾ ਬਹੁਤ ਹੋ ਗਿਆ ਤੇ ਏਵੀਅਨ ਜਿਵੇਂ ਆਪਾਂ ਤੋਤੇ ਨੇ ਤੇ ਛੋਟੇ ਪੰਛੀ ਨੇ, ਇਹਨਾਂ ਦਾ ਹੋ ਗਿਆ। ਜੇ ਆਪਾਂ ਲਾਈਏ ਜੇ ਇਸ ਗੱਲਬਾਤ ਤੋਂ ਇਹ ਤਾਂ ਕੋਰਲਸ ਤੱਕ, ਮੱਛੀਆਂ ਤੱਕ ਵੀ ਆਰਗਨ, ਹਾਲਾਂਕਿ ਉਹ ਆਪਣੇ ਪੰਜਾਬ ਜਾਂ ਆਪਣੇ ਖਿੱਤੇ ਦੇ ਵਿੱਚ ਓਨੇ ਪਪੂਲਰ ਨਹੀਂ ਹੈਗੇ, ਬਟ ਜੇ ਅਸੀਂ Prevention to Cruelty for Animals ਦੀ ਗੱਲ ਕਰੀਏ ਤਾਂ ਉੱਥੇ ਤਾਂ ਮੱਛੀਆਂ ਵੀ ਹੈਗੀਆਂ ਨੇ, ਆਪਣੇ ਕਿਰਲੀਆਂ ਹੈਗੇ ਨੇ, ਸੱਪ ਹੈਗੇ ਨੇ, ਕਿਸੇ ਬਹੁਤ ਤਰ੍ਹਾਂ ਦੇ ਜਾਨਵਰ ਨੇ। ਤਾਂ ਹੀ ਇਹਨਾਂ ਕਮੇਟੀਆਂ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਾਈਲਡ ਲਾਈਫ ਦੇ ਬੰਦੇ ਹੋਣਗੇ, ਸਾਡੇ ਵੱਲੋਂ ਪਸ਼ੂ ਪਾਲਣ ਵਿਭਾਗ ਵੱਲੋਂ ਸਿਹਤ ਲਈ ਬੰਦੇ ਹੋਣਗੇ। ਆਪਾਂ ਜੇ ਇਹਨੂੰ ਸ਼ੁਰੂ ਕਰੀਏ ਤਾਂ ਹਾਲ ਦੀ ਘੜੀ ਜਿਹੜਾ ਹੈਗਾ ਆ, ਰਜਿਸਟ੍ਰੇਸ਼ਨ ਕਿਸੇ ਤਰ੍ਹਾਂ ਦੀ ਵੀ ਕਰਾਈ ਜਾ ਸਕਦੀ ਹੈ, ਜਿਹਦੇ ਵਿੱਚ ਮੇਨ ਹੋਊਗੇ ਡੌਗ ਵਾਲੇ, ਕੈਟ ਵਾਲੇ ਤੇ ਛੋਟੇ ਜਿਹੜੇ ਪੰਛੀ ਨੇ, ਤੋਤੇ ਹੋ ਗਏ ਜਾਂ ਛੋਟੀਆਂ ਚਿੜੀਆਂ ਹੋ ਗਈਆਂ, ਉਹਨਾਂ ਵਾਸਤੇ।
ਤਾਂ ਫਿਰ ਜਿਹੜੇ ਲੋਕ ਇਹ ਵਾਲਾ ਕਿੱਤਾ ਕਰ ਰਹੇ ਹੈ, ਉਹਨਾਂ ਦੀ ਰਜਿਸਟ੍ਰੇਸ਼ਨ ਕਰਨ ਦੀ ਪ੍ਰਕਿਰਿਆ ਕਿਆ ਹੋਊਗੀ? ਕਿੰਨੀ ਕੁ ਸੌਖੀ ਹੋ ਸਕਦੀ ਹੈ ਜਾਂ ਉਹਨਾਂ ਨੂੰ ਕਿੰਨੀ ਕੁ ਪਰੇਸ਼ਾਨੀ ਹੋ ਸਕਦੀ ਹੈ?
ਸਾਡਾ ਸਾਰਾ ਪਸ਼ੂ ਪਾਲਣ ਵਿਭਾਗ ਦੇ ਸਾਰੇ ਅਧਿਕਾਰੀ ਕਰਮਚਾਰੀ ਬਹੁਤ ਮਦਦ ਕਰਨਗੇ ਤੇ ਬਹੁਤ ਸੌਖਾ ਢੰਗ ਹੈ। ਜਿਹੜਾ ਬੰਦਾ ਸਹੀ ਰਜਿਸਟ੍ਰੇਸ਼ਨ ਕਰਕੇ ਕੰਮ ਕਰਨਾ ਚਾਹੁੰਦਾ, ਉਹਦੇ ਲਈ ਇਹ ਜੀ ਆਇਆਂ ਹੈ।
ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਸਰਕਾਰ ਦੀ ਕੋਈ ਨਵੀਂ ਸਕੀਮ ਆਉਂਦੀ ਹੈ ਤਾਂ ਫਿਰ ਉਸ ਲਾਈਨ ਦੇ ਨਾਲ ਜੁੜੇ ਹੋਏ ਲੋਕਾਂ ਦੇ ਵਿੱਚ ਇੱਕ ਵਾਰੀ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਕਿ ਪਤਾ ਨਹੀਂ ਹੁਣ ਕਿਆ ਹੋ ਜਾਊਗਾ। ਤਾਂ ਫਿਰ ਇਸ ਕਿੱਤੇ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋਣ ਜਾ ਰਿਹਾ ਹੈ?
ਮੇਰੇ ਖਿਆਲ ਦੇ ਨਾਲ ਤਾਂ ਇਹਦਾ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ, ਕਿਉਂਕਿ ਹੁਣ ਜਿਹੜਾ ਅੱਛੀ ਕੁਆਲਿਟੀ ਦਾ ਬਰੀਡਰ ਹੈ ਜਾਂ ਅੱਛੀ ਜਿਹੜਾ ਸਹੀ ਸ਼ਾਪਿੰਗ ਕਰ ਰਿਹਾ ਹੈ, ਜਿਹਦੇ ਕੋਲ ਸਹੀ ਉਹ ਅੱਛੇ ਦਾਮਾਂ ਤੇ ਵੇਚ ਸਕਦਾ ਹੈ। ਤੇ ਜਿਹੜਾ ਹੁਣ ਕੰਪੀਟੀਸ਼ਨ ਜਿਹੜਾ ਉਹ ਉਦਾਂ ਦਾ ਨਹੀਂ ਰਹੂਗਾ ਵੀ ਜਣਾ ਖਣਾ ਜਿੱਦਾਂ ਦੀ ਮਰਜ਼ੀ ਘਟੀਆ ਮਿਕਦਾਰ ਦੀ ਘਟੀਆ ਚੀਜ਼ ਨੂੰ ਉਹ ਕਰੂਗਾ। ਮੈਨੂੰ ਲੱਗਦਾ ਹੈ ਵੀ ਜਿਹੜੇ ਬੰਦੇ ਇਸ ਕਿੱਤੇ ਦੇ ਵਿੱਚ ਹੈਗੇ ਨੇ, ਉਹਨਾਂ ਦਾ ਫਾਇਦਾ ਹੋਊਗਾ ਇਹਦੇ ਨਾਲ।
ਡਾਕਟਰ ਸਾਹਿਬ, ਆਮ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋਵੇਗਾ?
ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਹੁਣ ਲੋਕਾਂ ਨੂੰ ਪਤਾ ਲੱਗੂਗਾ। ਦੇਖੋ, ਛੋਟੇ ਲੈਵਲ ਦੀਆਂ ਦੁਕਾਨਾਂ ਵੇਚਣ ਵਾਸਤੇ ਜਾਂ ਬਰੀਡਿੰਗ ਵਾਸਤੇ ਹੁਣ ਆਪਣੇ ਕੋਲ ਕਿੰਨੇ ਕੁ ਬੰਦੇ ਨੇ? ਉਹ ਨਾ ਤਾਂ ਉਹ ਪਹਿਲਾਂ ਸਹੀ ਢੰਗ ਨਾਲ ਸੰਚਾਲਿਤ ਸੀਗਾ, ਹਾਲਾਂਕਿ ਉਹਦੇ ਲਈ ਸਾਰੇ ਤਰ੍ਹਾਂ ਦੇ ਕਾਨੂੰਨ ਸੀਗੇ, ਪਰ ਹੁਣ ਜਦੋਂ ਰਜਿਸਟ੍ਰੇਸ਼ਨ ਹੋਊਗੀ, ਹੁਣ ਲੋਕੀ ਉਹਦੇ ਵਿੱਚ ਇਨਵੈਸਟ ਕਰਨਗੇ, ਵਧੀਆ ਵਧੀਆ ਜਿਹੜੀਆਂ ਲੀਗਲ ਬਰੀਡਸ ਨੇ ਉਹ ਆਉਣਗੀਆਂ, ਲੋਕੀ ਉਹਨਾਂ ਦੀ ਖਰੀਦੋ ਫਰੋਖਤ ਕਰਨਗੇ ਤੇ ਇੱਕ ਨਵਾਂ ਕਿੱਤਾ, ਸਰਕਾਰ ਤਾਂ ਸਗੋਂ ਇੱਕ ਓਪਰਚੁਨਿਟੀ ਦੇ ਰਹੀ ਹੈ ਕਿ ਨਵੇਂ ਕਿੱਤੇ ਨੂੰ ਇੰਪਰੂਵ ਕੀਤਾ ਜਾ ਸਕੇ।
ਹੁਣ ਜਿਹੜੇ ਲੋਕਾਂ ਨੇ ਕਰਕੇ ਖਾਸ ਕਰਕੇ ਇਹ ਸਕੀਮ ਲਿਆਂਦੀ ਹੈ, ਪਾਲਤੂ ਜਾਨਵਰਾਂ ਨੂੰ ਰੱਖਣ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਨੂੰ ਇਹਦਾ ਕੀ ਫਾਇਦਾ ਹੋਣ ਜਾ ਰਿਹਾ? ਕਿਤੇ ਐਸਾ ਨਹੀਂ ਹੋਏਗਾ ਕਿ ਉਹਨਾਂ ਨੂੰ ਰਜਿਸਟਰ ਕਰ ਲਿੱਤਾ ਜਾਊਗਾ, ਉਸ ਤੋਂ ਬਾਅਦ ਇਹ ਜਿਹੜੇ ਪਾਲਤੂ ਜਾਨਵਰ ਹੈਗੇ ਕਾਫੀ ਮਹਿੰਗੇ ਹੋ ਜਾਣ, ਉਹਨਾਂ ਦੀ ਖਰੀਦ ਤੋਂ ਬਾਹਰ ਹੋ ਜਾਣ? ਉਪਭੋਗਤਾ ਨੂੰ ਕੀ ਫਾਇਦਾ ਅਤੇ ਕੀ ਨੁਕਸਾਨ?
ਕਈ ਵਾਰੀ ਇਹ ਇਦਾਂ ਦੇ ਹਾਲਾਤਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਬੈਨ ਨੇ, ਉਹ ਲੋਕੀ ਵੇਚ ਦਿੰਦੇ ਆ ਪੈਸਿਆਂ ਦੇ ਉੱਤੇ। ਹੁਣ ਜਦੋਂ ਇਦਾਂ ਦੇ ਰਜਿਸਟਰਡ ਆ ਜਾਣਗੇ ਸਾਰੇ ਬਰੀਡਰ ਤੇ ਸੈਲਰ, ਤਾਂ ਕੋਈ ਵੀ ਇਲੀਗਲ ਚੀਜ਼ ਉੱਥੇ ਨਹੀਂ ਆਊਗੀ ਤੇ ਸਾਰੇ ਜਿਹੜੇ ਉਪਭੋਗਤਾ ਵਾਲੇ ਜਿਨ੍ਹਾਂ ਨੇ ਖਰੀਦਣੀ ਆ, ਉਹਨਾਂ ਨੂੰ ਸਹੀ ਦਾਮਾਂ ਦੇ ਉੱਤੇ ਉਹ ਚੀਜ਼ ਮਿਲੂਗੀ।
ਸੋ ਕੁੱਲ ਮਿਲਾ ਕੇ ਸਰਕਾਰ ਦੀ ਮਨਸ਼ਾ ਇਹੀ ਲੱਗ ਰਹੀ ਕਿ ਪਾਲਤੂ ਜਾਨਵਰਾਂ ਦੇ ਹੱਕਾਂ ਦੀ ਰਾਖੀ ਵੀ ਕੀਤੀ ਜਾਵੇ ਅਤੇ ਪਾਲਤੂ ਜਾਨਵਰਾਂ ਨੂੰ ਰੱਖਣ ਦਾ ਸ਼ੌਕ ਰੱਖਣ ਵਾਲੇ ਲੋਕਾਂ ਦਾ ਵੀ ਪੂਰਾ ਪੂਰਾ ਖਿਆਲ ਰੱਖਿਆ ਜਾਵੇ। ਸੋ ਡਾਕਟਰ ਸਾਹਿਬ, ਬਾਈ ਜੀ ਪੰਜਾਬੀ ਤੇ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਇੱਕ ਵਾਰੀ ਫਿਰ ਤੋਂ।
ਅਰੇ ਪਸ਼ੂ ਪਾਲਣ ਵਿਭਾਗ, ਮੈਂ doctor Gurpreet Singh, deputy director animal husbandry Ropar, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਸਰਕਾਰ ਦੇ ਕੰਮ ਨੂੰ ਕਰਨ ਦੇ ਵਿੱਚ, ਇਹਨੂੰ ਅਗਾਂਹ ਵਧਾਉਣ ਦੇ ਵਿੱਚ ਸਾਡੀ ਹੈਲਪ ਕਰ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਫਿਰ ਦੋਸਤੋ, ਜਾਗਰੂਕ ਹੋਵੋ, ਜਾਣਕਾਰ ਬਣੋ, ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।